ਤਰੰਤਾਂ ਸ਼ਹਿਰ ਵਿਖੇ ਵਕ ਵਕ ਹਿੰਦੂ ਜਥੇਬੰਦੀਆਂ ਵੱਲੋਂ ਬੰਗਲਾਦੇਸ਼ ਵਿੱਚ ਹਿੰਦੂ ਸਮਾਜ ਤੇ ਹੋ ਰਹੇ ਅਤਿਆਚਾਰ ਦੇ ਵਿਰੋਧ ਵਿੱਚ ਰੋਸ਼ ਪ੍ਰਦਰਸ਼ਨ ਕਰਦਿਆਂ ਪੁਤਲਾ ਸਾੜਿਆ ਗਿਆ। ਇਸ ਮੌਕੇ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਮੰਗ ਕੀਤੀ ਗਈ ਕਿ ਬੰਗਲਾਦੇਸ਼ ਵਿੱਚ ਰਹਿੰਦੇ ਹਿੰਦੂਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਇਸ ਮੌਕੇ ਹਿੰਦੂ ਜਥੇਬੰਦੀ ਦੇ ਆਗੂ ਅਭਿਸ਼ੇਕ ਜੋਸ਼ੀ, ਵਿਸ਼ਵ ਹਿੰਦੂ ਪਰਿਸ਼ਦ ਤੋਂ ਹਰਿੰਦਰ ਅਗਰਵਾਲ, ਪਵਨ ਕੁੰਦਰਾ, ਦਾਨਿਸ਼ ਜੋਸ਼ੀ ਸਣੇ ਵੱਡੀ ਗਿਣਤੀ ਵਿੱਚ ਸਨਾਤਨ ਪ੍ਰੇਮੀ ਮੌਜੂਦ ਸਨ। ਜੈਕਾਰਾ ਵੀਰ ਬਜਰੰਗੇ ਹਾਰ ਹਾਰ ਨਾਮੇ ਇਹ இந்து ਸਮਾਜ ਤਰਨਤਲਾ ਜਨਾਥ ਸਮਾਜ ਇਕੱਠਾ ਹੋਇਆ ਜੀ ਇੱਕ ਬੈਨਰ ਹੈ ਜਨਾਥ ਸਮਾਜ ਦੇ ਬੈਨਰ ਹੈ ਜੋ ਬੰਗਲਾਦੇਸ਼ ਦੇ ਵਿੱਚ Hindu ਭਾਈਚਾਰੇ ਨਾਲ Hindu ਸਮਾਜ ਨਾਲ Hindu ਮੰਦਰਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਆ ਜੋ ਕਿ ਉੱਥੇ ਬਹੁਤ ਪੁਰਾਣਾ ਪਿਆਣਾ ਹੋ ਰਿਹਾ ਹੈ ਹਿੰਦੂਰੇ ਘਰ ਘਰ ਵਾਰ ਕੇ ਮਾਰਿਆ ਜਾ ਰਿਹਾ ਮੰਦਰਾਂ ਦੇ ਹਮਲੇ ਕੀਤੇ ਜਾ ਰਹੇ Hindu ਦਰਦੀ ਸ਼੍ਰੀਆਮ ਮੰਦਰਾਂ ਦੀ ਤੋੜਪੋੜ ਕਰਕੇ ਬੇਰਵੀ ਕੀਤੀ ਜਾ ਰਹੀ ਆ ਇਸੇ ਦੇ ਸੰਬੰਧ ਅਜ ਤਨ ਤਨ ਇਸ ਮਥੀ ਮੁਜਤੀ ਬਧੀਆਂ ਵੱਲੋਂ ਇੱਕ ਨੂੰ ਸਮਾਰਚ ਕੱਢਿਆ ਗਿਆ ਇੱਕ ਮੰਚ ਤੇ ਆ ਕੇ ਨਾਲੇ ਜੋ ਭਾਰਤ ਦੇ ਉਸ ਭੈਣ ਜੂਰੀ ਉਸ ਭੈਣ ਦੇ ਬੰਗਲਾਦੇਸ਼ ਦੇ ਉਹਨਾਂ ਦੇ ਖਿਲਾਫ ਇੱਕ ਪੁਤਲਾ ਸਾੜ ਕੇ ਪੁਤਲੇ দહન ਕਰਕੇ ਅੱਜ ਕਰ ਭਾਰਤ ਸਰਕਾਰ પાસે ਮੰਗ ਕੀਤੀ ਗਈ ਆ ਕਿ ਜੋ ਤੇ ਹਿੰਦੂ ਸਮਾਜ ਦੇ ਲੋਕ ਵਸਦੇ ਆ ਉਹਨਾਂ ਇਸ ਰੱਖਿਆ ਦੀ ਯਕੀਨੀ ਬਣਾਈ ਜਾਵੇ ਜਿਵੇਂ ਕਿ ਪਾਕਿਸਤਾਨ ਦੇ ਵਿੱਚ ਅਕੇਂ ਦੁਆਣਾ ਹੋ ਰਿਹਾ ਹੈ ਅਲਪ ਸੰਖਿਆਕ ਦਾ ਹੋ ਰਿਹਾ ਹੈ ਕੋਈ ਯਾਦ ਤਰ ਤਰ ਉਥੇ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਇਸੇ ਦੇ ਸਬੰਧ ਵਿੱਚ ਮੁਸਤ ਪੰਜਾਬ ਦੇ ਵਿੱਚ ਹਿੰਦੂ ਚੱਚੇ ਬੰਨੀਆਂ ਨੂੰ ਰੋਸ ਮਜਾਰੇ ਕੀਤੇ ਜਾ ਰਹੇ ਪਤਲੇ ਸਾੜੇ ਜਾ ਰਹੇ ਆ ਸਾਡੀ ਭਾਰਤ ਸਰਕਾਰ ਤੋਂ ਬਗਵਾ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦੀ ਇੱਜ਼ਤ ਤੇ ਸੁਰੱਖਿਆ ਚ ਕਿੰਨੀ ਵਧਾਈ ਜਾਵੇ ਉਥੇ ਉਹਨਾਂ ਦੇ ਧਾਰਮਿਕ ਸਥਾਨ ਜਿੱਥੇ ਉਹ ਸ਼ੀਸ਼ਣ ਮੰਦਦੇ ਆ ਉਥੋਂ ਦੀ ਸੁਰੱਖਿਆ ਚ ਕਿੰਨੀ ਬਣਾਈ ਜਾਵੇ ਤੁਸੀਂ ਤਰਨ ਤਰਨ ਦਾ ਰੋਸ ਮਜਾਰਾ ਸਨਾਤਨੀ ਸਮਾਜ ਵੱਲੋਂ ਦੇਖ ਰਹੇ ਜੇ ਸਮਾਜ ਦੇ ਬਿੰਨ ਬਿੰਨ ਵਰਗ ਸਭ ਧਾਰਮਿਕ ਸਮਾਜਿਕ ਸੰਸਥਾਵਾਂ ਸਗਾਤਨੀ ਸਭਾ ਹਿੰਦੂ ਸੁਆਜ ਇੱਕ ਹੋ ਕੇ ਬੰਗਲਾਦੇਸ਼ ਦਾ ਪਤਲਾ ਸਾੜ ਰਹੇ 5 ਅਗਸਤ ਨੂੰ ਅਚਾਨਕ ਹੀ ਉਹ ਲੈਣੀ ਉਹਨਾਂ ਦੀ ਬੜੀ ਦੇਰ ਤੋਂ ਸੀਗੀ ਇਹ ਬੰਗਲਾਦੇਸ਼ ਜੋ ਸਾਡੇ ਭਾਰਤ ਵਰਸ਼ਦਾਈ 1947 ਤੋਂ ਪਹਿਲਾਂ ਹਿੱਸਾ ਸੀਗਾ 15 ਅਗਸਤ 1947 ਦੇ ਦੋ ਭਜਾਵਾਂ ਸਾਡੀਆਂ ਭਾਰਤ ਵਰਸ ਦੀਆਂ ਕੱਟੀਆਂ ਗਈਆਂ ਇੱਕ ਪੂਰਵੀ ਪਾਕਿਸਤਾਨ ਬਣ ਗਿਆ ਕਿ ਪੱਛਮੀ ਪਾਕਿਸਤਾਨ ਬਣ ਗਿਆ ਜਿਹੜਾ ਪੂਰਵੀ ਪਾਕਿਸਤਾਨ ਸੀ 1971 ਜਾ ਕੇ ਬੰਗਲਾਦੇਸ਼ ਬਣ ਗਿਆ ਉਸ ਵੇਲੇ 20% ਹਿੰਦੂ ਸਮਾਜ ਉੱਥੇ ਰਹਿ ਰਿਹਾ ਸੀ ਅੱਜ ਕੇਵਲ 7.98 ਹਿੰਦੂ ਸਮਾਜ ਰਹਿ ਰਿਹਾ ਵਾ ਅਜੇ ਵੀ 1 ਕਰੋੜ ਤੋਂ ਉੱਤੇ ਹਿੰਦੂ ਸਮਾਜ ਉੱਥੇ ਰਹਿ ਰਿਹਾ ਸਿੱਖ ਸਮਾਜ ਰਹਿ ਰਿਹਾ ਅਲਪ ਸੱਕੇ ਰਹਿ ਰਿਹਾ ਸਾਡੀ ਭਾਰਤ ਸਰਕਾਰ ਕੋ ਮੰਗ ਹੈ ਕਿ ਉਹਨਾਂ ਦੀ ਸੁਰੱਖਿਆ ਮੁਹਾਇਆ ਕਰਾਈ ਜਾਵੇ ਜੋ ਸਾਡੇ ਧਾਰਮਿਕ ਸਥਾਨ ਆ ਮੰਦਿਰ ਗੁਰਦੁਆਰੇ ਆ ਉਹਨਾਂ ਦੀ ਰੱਖਿਆ ਕੀਤੀ ਜਾਵੇ ਇਸ ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਅਸੀਂ ਸਭ ਸनातनी ਸਮਾਜ ਜਿਹੜਾ ਵਾ ਇਸ ਕੰਮ ਦੇ ਵਿੱਚ ਲੱਗਿਆ ਵਾ ਅੱਜ ਸਾਰੇ ਸਮਾਜ ਜਿਹੜਾ ਵਾ ਉਹ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਅਨੁਸਾਰ ਨਿਕਲਿਆ ਵਾ ਔਰ ਇਸੇ ਤਰ੍ਹਾਂ ਹੀ ਬੰਗਲਾਦੇਸ਼ ਦੇ ਚੱਲ ਜਿਹੜੇ ਆ ਸਾੜ ਰਿਹਾ ਬੰਗਲਾਦੇਸ਼ ਦੀ ਸਰਕਾਰ ਨੂੰ ਨਿਖੇਦੀ ਕਰ ਰਿਹਾ